ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Congress ਪਾਰਟੀ ਨੂੰ ਲੱਗਾ ਵੱਡਾ ਝਟਕਾ। ਜੇਕਰ ਗੱਲ ਕਰੀਏ ਤਾਂ Congress ਪਾਰਟੀ ਦੇ ਵੱਲੋਂ ਜੋ ਵੱਡਾ ਝਟਕਾ ਸਿਆ ਜਾ ਰਿਹਾ ਹੈ, ਗੱਲ ਕਰਦੇ ਹਾਂ ਜੀ ਜਿੱਥੇ ਇੱਕ ਪਾਸੇ Congress ਪਾਰਟੀ ਇਹਦੇ ਵਰਕਰ ਜਾਂ ਆਗੂ ਆਪਣਾ ਜੋਸ਼ ਦਿਖਾਉਂਦੇ ਨਜ਼ਰ ਆ ਰਹੇ ਨੇ, ਜਿੱਥੇ ਰਾਜਾ ਵੜਿੰਗ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਹਰ ਕਿਸੇ ਵਿਧਾਇਕ, ਆਗੂ, ਵਰਕਰ ਦੀ ਡਿਊਟੀ ਲਾਈ ਗਈ ਕਿ ਲੋਕਾਂ ਨੂੰ ਆਪਣੀ ਪਾਰਟੀ ਦੇ ਵਿੱਚ ਜੋੜੋ, ਵੱਧ ਤੋਂ ਵੱਧ ਲੋਕਾਂ ਨੂੰ Congress ਪਾਰਟੀ ਦੇ ਵਿੱਚ ਜੋੜੋ। ਜਿੱਥੇ ਇੱਕ ਪਾਸੇ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ ਰਾਹੁਲ ਗਾਂਧੀ ਦਾ ਕਿ ਧੜੇਬੰਦੀਆਂ ਖਤਮ ਕਰੋ ਤੇ ਆਪਸੀ ਵਿੱਚ ਗਠਬੰਧਨ ਕਰਕੇ ਰੱਖੋ, ਜੋੜ ਕੇ ਰੱਖੋ, ਜਿੱਥੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਸਾਨੂੰ ਘਾਟਾ ਨਾ ਪੈ ਸਕੇ। ਲੇਕਿਨ ਉੱਥੇ ਹੀ ਬਹੁਤ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਅੱਜ Congress ਪਾਰਟੀ ਨੂੰ ਵੱਡਾ ਝਟਕਾ ਸਹਿਣਾ ਪੈ ਰਿਹਾ ਹੈ। Congress ਪਾਰਟੀ ਦੇ ਆਪਦੇ ਵੱਡੇ ਆਗੂ ਜੋ ਨੇ ਉਹਨਾਂ ਦੀ ਪਾਰਟੀ ਛੱਡ ਕੇ ਜੋ ਚਲੇ ਗਏ ਨੇ ਆਮ ਆਦਮੀ ਪਾਰਟੀ ਦੇ ਵਿੱਚ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਵਿੱਚ ਰਾਜਨੀਤਿਕ ਗਤੀਵਿਧੀਆਂ ਤੇ ਉਸ ਸਮੇਂ ਨਵਾਂ ਮੋੜ ਲਿਆ ਜਦੋਂ ਫਗਵਾੜਾ ਆੜ੍ਹਤੀਆ ਐਸੋਸੀਏਸ਼ਨ ਦੇ ਮੁਖੀ ਅਤੇ ਪ੍ਰਮੁੱਖ ਕਾਂਗਰਸੀ ਆਗੂ ਕੁਲਵੰਤ ਰਾਏ ਪੱਖੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਕਿਸਾਨਾਂ ਅਤੇ ਕਮਿਸ਼ਨਾਂ ਏਜੰਟਾਂ ਦੇ ਹਿੱਤ ਵਿੱਚ ਆਪ ਦੇ ਕੰਮ ਦਾ ਪ੍ਰਭਾਵ ਪਿਆ। ਕੁਲਵੰਤ ਰਾਏ ਪੱਥੀ ਦੇ Congress ਛੱਡ ਕੇ ਆਪ ਵਿੱਚ ਸ਼ਾਮਿਲ ਹੋਣ ਦਾ ਕਾਰਨ ਸਪਸ਼ਟ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਪ ਸਰਕਾਰ ਵੱਲੋਂ ਕਿਸਾਨਾਂ ਅਤੇ ਕਮਿਸ਼ਨਾਂ ਏਜੰਟਾਂ ਲਈ ਚੁੱਕੇ ਗਏ ਇਤਿਹਾਸਕ ਕਦਮਾਂ ਤੇ ਉਸ ਨੂੰ ਬਹੁਤ ਪ੍ਰਭਾਵਿਤ ਕੀਤਾ। ਇਸ ਕਾਰਨ ਉਹ ਆਪਣੇ ਆਪ ਨੂੰ ਉਹਨਾਂ ਨੇ ਆਮ ਦੇ ਵਿੱਚ ਸ਼ਾਮਿਲ ਕਰ ਲਿਆ ਹੈ ਅਤੇ ਪਹਿਲਕਦਮੀਆਂ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੇਰੇ ਨਾਲ ਜੋ ਵੀ ਮੇਰੇ ਪਾਰਟੀ ਦੇ ਮੁੱਖ ਮੈਂਬਰ ਹੋਣਗੇ, ਜਿੰਨੇ ਵੀ ਲੋਕ ਮੇਰੇ ਨਾਲ ਜੁੜੇ ਹੋਣਗੇ, ਉਹਨਾਂ ਨੂੰ Congress ਛੱਡ ਕੇ ਆਪ ਦੇ ਵਿੱਚ ਸ਼ਾਮਿਲ ਕਰ ਲਿਆ ਜਾਵੇਗਾ। ਤਾਂ ਇਹ ਬਹੁਤ ਹੀ ਵੱਡਾ ਝਟਕਾ ਸਹਿਣਾ ਪਿਆ ਹੈ Congress ਪਾਰਟੀ ਨੂੰ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਕਿਤੇ ਨਾ ਕਿਤੇ Congress ਪਾਰਟੀ ਨੂੰ ਉਸ ਦਾ ਘਾਟਾ ਪੈ ਸਕਦਾ ਹੈ, ਕਿਉਂਕਿ ਉਹਨਾਂ ਦੇ ਆਪਣੇ ਖਾਸਮ ਖਾਸ ਆਗੂ ਜੋ ਪਾਰਟੀ ਛੱਡ ਕੇ ਆਮ ਦੇ ਵਿੱਚ ਸ਼ਾਮਿਲ ਹੋ ਗਏ ਨੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਪੇਸ਼ ਹੋਵਾਂਗੇ।